ਸ੍ਰੀ ਵਾਹਿਗੁਰੂ ਜੀ ਤਨਾ ਸ੍ਰੀ ਮਹਲਾ 5 ਘਰਬਾਰواں ਇੱਕ ਓੰਕਾਰ ਸਤ ਗੁਰ ਪਰਸਾਦਾਂ ਬੰਦਨਾ ਹਰ ਬੰਦਨਾ ਗੁਣ ਗਾਵੋ ਬੋ ਪਾਲਰੈ ਬੰਦਨਾ ਹਰ ਬੰਦਨਾ ਵਡਾ ਭਾਗ ਭੇਟੇ ਗੁਰਦੇਵਾ ਕੋਟ ਪ੍ਰਾਦ ਮਿਟੇ ਹਰ ਸੇਵਾ ਚਰਨ ਕਮਲ ਜਾ ਕਾਮਣ ਰਾਪੈ ਸੋ ਭਗਵਣ ਤਿਸ ਜਨ ਨ ਬਿਆਪੈ ਸਾਗਰ ਤਰਿਆ ਸਾਧੂ ਸੰਗੇ ਨਿਰਭਉ ਨਾਮ ਜਪੋ ਹਰ ਰੰਗੇ ਪਰ ਤਨ ਦੋ ਕਿਹ ਪਾਪ ਨ ਫੇੜੇ ਜਮ ਜੰਦਾਰ ਨ ਆਵੈ ਨੇ ਤਿਸ ਨਾਇ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਾਰੇ ਪ੍ਰਵ ਸਰਣਾਇ ਤਿਸ ਨਾਇ ਅਗਨ ਪ੍ਰਭ ਆਪ ਬੁਝਾਈ ਨਾਨਕ ਉਦਾਰੇ ਪ੍ਰਵ ਸਰਣਾਇ